ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਿੱਖਾਂ ਦੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜੇਕਰ ਗੁਰੂ ਅਤੇ ਈਸ਼ਵਰ ਵਾਹਿਗੁਰੂ ਉੱਤੇ ਸੱਚੀ ਸ਼ਰਧਾ ਕਈ ਪ੍ਰਕਾਰ ਦੀਆਂ ਭਿਆਨਕ ਮੁਸੀਬਤਾਂ ਤੋਂ ਛੁਟਕਾਰਾ ਦਿਲਾਉਂਦੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਅਫਗਾਨਿਸਤਾਨ ਦੇ ਗਜਨੀ ਖੇਤਰ ਵੱਲੋਂ ਸੰਗਤ ਗੁਰੂ ਜੀ ਦੇ ਦਰਸ਼ਨਾਂ ਨੂੰ ਆਈ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪੁੱਜਣ ਉੱਤੇ ਗੁਰੂ ਜੀ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਸੰਗਤ ਵਿੱਚੋਂ ਇੱਕ ਤਰਲੋਕਾ ਨਾਮ ਦਾ ਵਿਅਕਤੀ, ਜਿਸ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਹੇ ਗੁਰੂਦੇਵ, ਮੈਨੂੰ ਪ੍ਰਭੂ ਦਰਸ਼ਨਾਂ ਦੀ ਤੇਜ਼ ਇੱਛਾ ਹੈ, ਕਿਰਪਾ ਮੈਨੂੰ ਜੁਗਤੀ ਪ੍ਰਦਾਨ ਕਰੋ ਜਿਸ ਦੇ ਨਾਲ ਮੈਂ ਉਸ ਸੁਆਮੀ ਦੇ ਦਰਸ਼ਨ ਕਰ ਸਕਾਂ। ਗੁਰੂ ਜੀ ਤਰਲੋਕਾ ਦੀ ਇੱਛਾ ਉੱਤੇ ਖੁਸ਼ ਹੋ ਉੱਠੇ ਤੇ ਉਪਦੇਸ਼ ਦਿੱਤਾ, ਸਾਰੇ ਪ੍ਰਾਣੀ ਮਾਤਰ ਉਸ ਪ੍ਰਭੂ ਦੀ ਰਚਨਾ ਹਨ। ਉਹ ਆਪ ਆਪਣੀ ਰਚਨਾ ਵਿੱਚ ਵਿਰਾਜਮਾਨ ਹੈ, ਭਾਵ ਸਾਰੇ ਜੀਵ ਉਸ ਦੇ ਅੰਸ਼ ਹਨ। ਉਹੀ ਸਾਰਿਆਂ ਦਾ ਪਿਤਾ ਹੈ। ਇਸ ਲਈ ਸਾਰਿਆਂ ਉੱਤੇ ਦਇਆ ਤਰਸ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਉਸ ਪ੍ਰਭੂ ਨੂੰ ਖੁਸ਼ ਕਰਨ ਵਿੱਚ ਸਫਲ ਹੋ ਸਕਦੇ ਹਾਂ। ਉਹ ਸਾਨੂੰ ਰਚਨਾ ਵਿੱਚ ਵਿਖਾਈ ਦੇਣ ਲੱਗ ਜਾਣਗੇ। ਭਾਈ ਤਰਲੋਕਾ ਜੀ ਨੇ ਗੁਰੂ ਜੀ ਦੇ ਪ੍ਰਵਚਨਾਂ ਨੂੰ ਸਮਝਿਆ ਤੇ ਉਹਨਾਂ ਉੱਤੇ ਚਾਲ ਚੱਲਣ ਕਰਨ ਦਾ ਮਨ ਬਣਾ ਕੇ ਵਾਪਸ ਗਜਨੀ ਆ ਗਿਆ। ਉਹਨਾਂ ਦੀ ਨਿਯੁਕਤੀ ਫੌਜ ਵਿੱਚ ਸੀ। ਉਹਨਾਂ ਦਾ ਅਧਿਕਾਰੀ ਸੈਨਿਕਾਂ ਨੂੰ ਅਧਿਆਪਨ ਦੇਣ ਲਈ ਸਮੇਂ-ਸਮੇਂ ਉੱਤੇ ਯਾਦ ਕਰਾਉਂਦਾ ਰਹਿੰਦਾ ਸੀ, ਜਿਸ ਦੇ ਅਨੁਸਾਰ ਕੁਝ ਦਿਨਾਂ ਦੇ ਬਾਅਦ ਜੰਗਲ ਵਿੱਚ ਸ਼ਿਕਾਰ ਖੇਡਣ ਜਾਣਾ ਹੁੰਦਾ ਸੀ। ਅਧਿਕਾਰੀਆਂ ਦਾ ਮੰਨਣਾ ਸੀ ਕਿ ਸ਼ਿਕਾਰ ਇੱਕ ਅੱਛਾ ਫੌਜੀ ਅਧਿਆਪਨ ਹੈ।
ਇੱਕ ਦਿਨ ਫੌਜੀ ਅਧਿਕਾਰੀਆਂ ਦੇ ਨਾਲ ਭਾਈ ਤਿਰਲੋਕਾ ਜੀ ਨੂੰ ਵੀ ਸ਼ਿਕਾਰ ਉੱਤੇ ਜਾਣਾ ਪਿਆ। ਅਕਸਮਾਤ ਇੱਕ ਹਿਰਨੀ ਤਿਰਲੋਕਾ ਜੀ ਦੇ ਸਾਹਮਣੇ ਪੈ ਗਈ। ਉਹਨਾਂ ਨੇ ਹਿਰਨੀ ਦੇ ਪਿੱਛੇ ਘੋੜਾ ਭਜਾਇਆ ਤੇ ਇਸ ਮਿਰਗ ਨੂੰ ਤਲਵਾਰ ਨਾਲ ਦੋ ਭੱਜਿਆਂ ਵਿੱਚ ਕੱਟ ਦਿੱਤਾ। ਹਿਰਨੀ ਗਰਭਵਤੀ ਸੀ। ਉਸ ਦੇ ਬੱਚੇ ਭਾਈ ਤਿਰਲੋਕਾ ਜੀ ਦੇ ਸਾਹਮਣੇ ਮਰ ਗਏ। ਇਸ ਘਟਨਾ ਦਾ ਭਾਈ ਜੀ ਦੇ ਕੋਮਲ ਦਿਲ ਉੱਤੇ ਗਹਿਰਾ ਅਸਰ ਹੋਇਆ। ਉਹ ਪਛਤਾਵਾ ਕਰਨ ਲੱਗੇ, ਪਰ ਹੁਣ ਕੀ ਹੋ ਸਕਦਾ ਸੀ। ਉਹਨਾਂ ਨੇ ਸਵੈ ਚਿੰਤਨ ਸ਼ੁਰੂ ਕੀਤਾ ਤੇ ਪਾਇਆ ਕਿ ਜੇਕਰ ਮੇਰੇ ਕੋਲ ਹਥਿਆਰਾ ਸ਼ਸਤਰ ਨਾ ਹੁੰਦਾ ਤਾਂ ਇਹ ਹੱਤਿਆ ਸੰਭਵ ਹੀ ਨਹੀਂ ਹੋਣੀ ਸੀ। ਤੇ ਉਹਨਾਂ ਉੱਤੇ ਇਸ ਪਾਤ ਦੀ ਤਲਵਾਰ ਦੇ ਸਥਾਨ ਉੱਤੇ ਲੱਕੜੀ ਦੀ ਤਲਵਾਰ ਬਣਾ ਕੇ ਧਾਰਨ ਕਰ ਲਈ। ਸਮਾਂ ਬਤੀਤ ਹੋਣ ਲੱਗਾ। ਇੱਕ ਦਿਨ ਫੌਜੀ ਅਧਿਕਾਰੀ ਨੇ ਅਕਸਮਾਤ ਸਾਰੇ ਜਵਾਨਾਂ ਦੇ ਸ਼ਸਤਰ ਜਾਂਚ ਕੀਤੇ। ਉਸਨੇ ਆਦੇਸ਼ ਦਿੱਤਾ ਕਿ ਸਾਰੇ ਜਵਾਨ ਇੱਕ ਲਾਈਨ ਵਿੱਚ ਖੜ੍ਹੇ ਹੋ ਜਾਣ ਤੇ ਆਪਣੇ ਸ਼ਸਤਰਾਂ ਦਾ ਮੁਆਇਨਾ ਕਰਵਾਉਣ। ਭਾਈ ਤਿਰਲੋਕਾ ਜੀ ਇਹ ਹੁਕਮ ਸੁਣਦੇ ਹੀ ਸਕੱਤੇ ਵਿੱਚ ਆ ਗਏ। ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਤੋਂ ਭੁੱਲ ਹੋਈ ਹੈ। ਜੇਕਰ ਲੱਕੜ ਦੀ ਤਲਵਾਰ ਉਸ ਦੇ ਅਧਿਕਾਰੀ ਨੇ ਵੇਖ ਲਈ ਤਾਂ ਨੌਕਰੀ ਤਾਂ ਗਈ, ਇਸ ਦੇ ਨਾਲ ਦੰਡ ਰੂਪ ਵਿੱਚ ਗੱਦਾਰੀ ਦਾ ਇਲਜ਼ਾਮ ਵੀ ਲਗਾਇਆ ਜਾ ਸਕਦਾ ਹੈ। ਅਜਿਹੇ ਸਮੇਂ ਵਿੱਚ ਉਹਨਾਂ ਦਾ ਧਿਆਨ ਗੁਰੂ ਚਰਨਾਂ ਵਿੱਚ ਗਿਆ। ਉਹ ਮਨ ਦੀ ਅਰਦਾਸ ਕਰਨ ਲੱਗੇ ਕਿ ਹੇ ਗੁਰਦੇਵ, ਮੈਂ ਮੁਸੀਬਤ ਵਿੱਚ ਹਾਂ। ਮੈਨੂੰ ਤੁਹਾਡੇ ਇਲਾਵਾ ਕਿਤੇ ਹੋਰ ਤੋਂ ਸਹਾਇਤਾ ਸੰਭਵ ਨਹੀਂ ਹੈ। ਮੇਰੀ ਲਾਜ ਰੱਖੋ ਤੇ ਮੈਨੂੰ ਇਸ ਸੰਕਟ ਕਾਲ ਤੋਂ ਬਾਹਰ ਕੱਢੋ। ਦੂਜੇ ਪਾਸੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦਰਬਾਰ ਵਿੱਚ ਬਿਰਾਜਮਾਨ ਸਨ ਕਿ ਅਕਸਮਾਤ ਉਹਨਾਂ ਨੇ ਇੱਕ ਸੇਵਕ ਨੂੰ ਆਦੇਸ਼ ਦਿੱਤਾ, ਤੋਸ਼ੇਖਾਨੇ ਤੋਂ ਇੱਕ ਇੱਕ ਤਲਵਾਰ ਲੈ ਕੇ ਆਓ। ਸੇਵਕ ਤੁਰੰਤ ਤਲਵਾਰ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਨੇ ਉਹ ਮਿਆਨ ਵਿੱਚੋਂ ਬਾਹਰ ਕੱਢੀ ਤੇ ਉਸ ਨੂੰ ਘੁਮਾ ਫਿਰਾ ਕੇ ਸੰਗਤ ਨੂੰ ਵਿਖਾਉਣ ਲੱਗੇ, ਜਿਵੇਂ ਕਿ ਸ਼ਸਤਰਾਂ ਦੀ ਤੇਜ਼ ਧਾਰ ਦੀ ਜਾਂਚ ਕੀਤੀ ਜਾ ਰਹੀ ਹੋਵੇ।
ਕੁਝ ਪਲਾਂ ਬਾਅਦ ਉਸ ਨੂੰ ਫਿਰ ਮਿਆਨ ਵਿੱਚੋਂ ਰੱਖ ਕੇ ਤੋਸ਼ੇਖਾਨੇ ਵਿੱਚ ਵਾਪਸ ਭੇਜ ਦਿੱਤਾ। ਸੰਗਤ ਨੂੰ ਇਸ ਪ੍ਰਕਾਰ ਗੁਰੂ ਜੀ ਦੁਆਰਾ ਤਲਵਾਰ ਦਿਖਾਉਣਾ ਅਦਭੁਤ ਲੱਗਿਆ। ਇੱਕ ਸੇਵਕ ਨੇ ਜਗਿਆਸਾ ਵਿਅਕਤ ਕੀਤੀ ਤੇ ਗੁਰੂ ਜੀ ਤੋਂ ਪ੍ਰਸ਼ਨ ਪੁੱਛ ਹੀ ਲਿਆ ਕਿ ਅੱਜ ਤੁਸੀਂ ਤਲਵਾਰ ਨਾਲ ਕਿਉਂ ਖੇਡ ਰਹੇ ਹੋ? ਜਵਾਬ ਵਿੱਚ ਗੁਰੂ ਜੀ ਨੇ ਕਿਹਾ, ਸਮਾਂ ਆਵੇਗਾ ਤਾਂ ਤੁਸੀਂ ਆਪ ਹੀ ਇਸ ਭੇਦ ਨੂੰ ਜਾਣ ਜਾਵੋਗੇ। ਭਾਈ ਤਰਲੋਕਾ ਜੀ ਅਰਦਾਸ ਵਿੱਚ ਖੋ ਗਏ। ਸਾਰੇ ਜਵਾਨ ਵਾਰੀ-ਵਾਰੀ ਤੋਂ ਆਪਣੀ ਤਲਵਾਰ ਦਾ ਮੁਆਇਨਾ ਕਰਵਾ ਰਹੇ ਸਨ। ਅਖੀਰ ਤਰਲੋਕਾ ਜੀ ਦੀ ਵਾਰੀ ਵੀ ਆ ਗਈ। ਉਹਨਾਂ ਨੇ ਗੁਰੂ ਜੀ ਦਾ ਦਿਲ ਵਿੱਚ ਨਾਮ ਲਿਆ ਤੇ ਉਹਨਾਂ ਨੂੰ ਸਮਰੱਥ ਜਾਣ ਕੇ ਮਿਆਨ ਵਿੱਚੋਂ ਤਲਵਾਰ ਕੱਢ ਕੇ ਅਧਿਕਾਰੀ ਨੂੰ ਵਿਖਾਈ। ਤਲਵਾਰ ਦੀ ਚਮਕ ਅਧਿਕਾਰੀ ਦੀਆਂ ਅੱਖਾਂ ਵਿੱਚ ਪਈ। ਉਹ ਚੌਂਕ ਗਿਆ। ਇਸ ਲਈ ਉਸਨੇ ਇਸ ਤਲਵਾਰ ਨੂੰ ਦੋ ਤਿੰਨ ਵਾਰ ਪਲਟ ਕੇ ਵੇਖਿਆ। ਹੈਰਾਨੀ ਵਿੱਚ ਪੈ ਗਿਆ। ਉਸ ਦੇ ਮੂੰਹ ਤੋਂ ਨਿਕਲਿਆ, ਇਲਾਹੀ ਸ਼ਮਸ਼ੀਰ, ਭਾਵ ਅਦਭੁਤ ਤਲਵਾਰ। ਭਾਈ ਤਰਲੋਕਾ ਜੀ ਇਸ ਚਮਤਕਾਰ ਲਈ ਗੁਰੂ ਜੀ ਲਈ ਕਿਰਤਗਿਆਤਾ ਵਿੱਚ ਅਵਾਕ ਖੜ੍ਹੇ ਹੋਏ ਤੇ ਉਹਨਾਂ ਦੇ ਨੇਤਰਾਂ ਤੋਂ ਪ੍ਰੇਮ ਵਾਲੇ ਹੰਝੂ ਵਗ ਨਿਕਲੇ। ਕੁਝ ਦਿਨ ਬਾਅਦ ਉਹ ਛੁੱਟੀ ਲੈ ਕੇ ਗੁਰੂ ਜੀ ਦੇ ਦਰਬਾਰ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਹਾਜ਼ਰ ਹੋਏ ਤੇ ਉਹਨਾਂ ਨੇ ਦੱਸਿਆ ਕਿ ਮੈਂ ਸੰਕਟ ਕਾਲ ਵਿੱਚ ਅਰਦਾਸ ਕਰ ਰਿਹਾ ਸੀ ਕਿ ਹੇ ਗੁਰਦੇਵ ਜੀ, ਜਿਵੇਂ ਦੁਰਯੋਧਨ ਦੇ ਦਰਬਾਰ ਵਿੱਚ ਦਰੋਪਦੀ ਦੀ ਚੀਰ ਹਰਨ ਦੇ ਸਮੇਂ ਲਾਜ ਰੱਖੀ ਸੀ, ਠੀਕ ਇਸੇ ਪ੍ਰਕਾਰ ਤੁਸੀਂ ਮੇਰੀ ਸਹਾਇਤਾ ਵਿੱਚ ਪੁੱਜੇ ਹੋ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਤਰਲੋਕਾ ਜੀ ਦੀ ਲਾਜ ਰੱਖੀ, ਕਿਉਂਕਿ ਉਹਨਾਂ ਨੂੰ ਗੁਰੂ ਜੀ ਦੇ ਉੱਪਰ ਪੂਰੀ ਸੱਚੀ ਸ਼ਰਧਾ ਸੀ। ਸੋ ਜੇਕਰ ਅਸੀਂ ਵੀ ਗੁਰੂ ਜੀ ਦੇ ਉੱਪਰ ਸੱਚੀ ਸ਼ਰਧਾ ਰੱਖ ਕੇ ਅਰਦਾਸ ਕਰਦੇ ਹਾਂ ਤਾਂ ਸਾਨੂੰ ਵੀ ਜ਼ਿੰਦਗੀ ਵਿੱਚ ਆਈਆਂ ਮੁਸੀਬਤਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।